ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਪਣੀ ਦਾਅਵੇਦਾਰੀ ਰੱਖਣ ਦਾ, ਜਿਹੜਾ ਬੰਦਾ ਪਾਰਟੀ ਲਈ ਮਿਹਨਤ ਕਰਦਾ ਉਹਦਾ ਹੱਕ ਬਣਦਾ। ਉਸੇ ਤਰ੍ਹਾਂ ਮੈਂ ਤਕਰੀਬਨ ਐਕਟਿਵ ਪੋਲਿਟਿਕਸ ਮੈਨੂੰ 23 ਸਾਲ ਹੋ ਗਏ ਜ਼ਿਲ੍ਹਾ ਪ੍ਰੀਸ਼ਦ ਤੋਂ, ਜਦੋਂ ਤੋਂ ਮੈਂ ਆਪਣੀ ਪੋਲੀਟੀਕਲ ਕੈਰੀਅਰ ਦੀ ਸ਼ੁਰੂਆਤ ਕੀਤੀ। Patiala ਤੋਂ MP ਵਾਸਤੇ ਫੁੱਲ ਜਿਹੜੀ ਹੈਗੀ ਦਾਅਵੇਦਾਰੀ ਪੱਕੀ ਹੈ। ਸੋ ਮੇਰਾ ਵੀ ਹੱਕ ਬਣਦਾ ਕਿ ਇੱਕ ਔਰਤ ਮਹਿਲਾ Congress ਦੀ ਪ੍ਰਧਾਨ ਹੋਣ ਦੇ ਨਾਤੇ ਵੀ ਮੇਰੀ ਸੀਨੀਅਰਿਟੀ ਵੀ ਹੈ, ਮੇਰੀ ਮਿਹਨਤ ਵੀ ਹੈ, ਮੇਰੀ ਸਿੰਸੈਰਿਟੀ ਤੇ ਮੇਰੀ ਵਫਾਦਾਰੀ ਵੀ ਹੈ ਪਾਰਟੀ ਪ੍ਰਤੀ। ਮੈਂ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਬਣੀ, ਮੇਰੀ ਬਹੁਤ ਉਮਰ ਛੋਟੀ ਸੀ, 27 ਸਾਲ ਦੀ ਮੇਰੀ ਉਮਰ ਸੀ। ਮੈਂ ਪਟਿਆਲੇ ਤੋਂ ਲੜੀ ਸੀ ਤੇ ਮੈਂ ਬਿਲੋਂਗ ਕਰਦੀ ਹਾਂ ਸੰਗਰੂਰ ਤੋਂ। ਮੇਰਾ ਪੇਕਾ ਪਰਿਵਾਰ ਉੱਥੋਂ, ਮੇਰੇ ਫਾਦਰ ਸਾਹਿਬ ਲੜੇ ਸੀ ਤੇ ਬਲਾਕ ਸੰਮਤੀ ਮੇਰੇ ਸਹੁਰਾ ਸਾਹਿਬ ਵੀ ਲੜੇ, ਇੱਕ ਮੇਰੇ ਬ੍ਰਦਰ ਇਨ ਲਾਅ ਵੀ ਬਲਾਕ ਸੰਮਤੀ ਨਾਭੇ ਤੋਂ ਲੜੇ। ਸੋ ਚਾਰ ਇਲੈਕਸ਼ਨਾਂ 3 ਟਾਇਰ ਸਿਸਟਮ 'ਚ ਪੰਚਾਇਤੀ ਰਾਜ ਦੀਆਂ ਸੀ, ਇੱਕ ਦਿਨ ਲੜੇ ਤੇ ਇੱਕੋ ਦਿਨ ਜਿੱਤੇ। ਮੇਰੀ 7 'ਚ, 12 'ਚ, 17 'ਚ ਤੇ 22 'ਚ ਚਾਰ ਵਾਰ ਮੈਂ ਪੈਨਲ 'ਚ ਪਹੁੰਚੀ, ਪਰ ਚਾਰੋਂ ਵਾਰ ਮੇਰੀ ਜਿਹੜੀ ਟਿਕਟ ਉਹ ਕੱਟੀ ਗਈ। ਕੋਈ ਨਾ ਕੋਈ ਬਹਾਨਾ ਬਣਾ ਕੇ ਕਹਿ ਲਓ ਜਾਂ ਮੇਰੇ ਮੁਕੱਦਰ 'ਚ ਨਹੀਂ ਸੀ। ਹੁਣ ਮੇਰਾ ਹੱਕ ਬਣਦਾ MP ਮੈਂ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਸੀ ਜਦੋਂ, ਉਦੋਂ ਮੋਹਾਲੀ ਜ਼ਿਲ੍ਹਾ ਨਹੀਂ ਸੀ ਬਣਿਆ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਏਰੀਆ ਉਹੀ ਸਾਰਾ MP ਦਾ ਏਰੀਆ। ਸੋ ਜੇ ਇੱਕ ਆਪਣੀ ਸੀਟ ਡੇਰਾਬੱਸੀ ਵੀ ਵਿੱਚ ਆਉਂਦੀ ਹੈ, ਮੈਂ ਉੱਥੇ ਤੱਕ ਕੰਮ ਕੀਤਾ ਹੋਇਆ, ਬੜੀਆਂ ਗ੍ਰਾਂਟਾਂ ਦਿੱਤੀਆਂ। ਕੈਪਟਨ ਸਾਹਿਬ ਇੱਥੇ ਮੁੱਖ ਮੰਤਰੀ ਸੀਗੇ Congress ਦੇ ਤੇ ਉੱਪਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਸੀ, ਉਹ ਵੀ Congress ਦੇ। 2 ਸਾਲ ਤੋਂ ਜਦੋਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਮੈਂ ਕਹੂੰਗੀ ਹਰ ਫਰੰਟ ਤੇ ਇਹ ਫੇਲ ਨੇ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੈਂ ਗਈ, ਇੰਨਾ ਵੱਧ ਚੜ੍ਹ ਕੇ ਲੋਕਾਂ ਨੇ ਜਿਵੇਂ ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ ਵੇਲੇ ਭਾਈਚਾਰਕ ਸਾਂਝ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਸੀ, ਉਸੇ ਤਰ੍ਹਾਂ Congress ਪਾਰਟੀ ਦੇ ਨਾਲ ਲੋਕ ਚਟਾਨ ਵਾਂਗ ਖੜ੍ਹ ਗਏ ਨੇ।
ਜਦੋਂ ਦਾ ਪਟਿਆਲਾ ਖਾਲੀ ਹੋਇਆ, ਰਾਜਿਆਂ ਦਾ ਮਹਿਲ ਖਾਲੀ ਹੋਇਆ, ਉਸ ਤੋਂ ਬਾਅਦ ਕੋਈ ਕੈਪਟਨ ਬਾਰੇ ਬੋਲਦਾ ਵੀ ਨਹੀਂ, ਉਸ ਪਰਿਵਾਰ ਬਾਰੇ ਬੋਲਦਾ ਵੀ ਨਹੀਂ। ਹਾਲਾਂਕਿ Congress ਦੇ ਕਈ ਲੀਡਰ ਨੇ, ਉਹ ਬੋਲਣ ਤੋਂ ਝਿਜਕਦੇ ਨੇ, ਉਹ ਭਾਜਪਾ ਚਲੇ ਗਏ ਨੇ। ਕਿਤੇ ਡਰ ਤਾਂ ਨਹੀਂ ਪੈਦਾ ਹੋ ਗਿਆ? ਮੈਂ ਤੁਸੀਂ ਬੇਬਾਕੀ ਨਾਲ ਧਰਨਾ ਦਿੱਤਾ ਮਹਾਰਾਣੀ ਦੇ ਮਹਿਲ ਦੇ ਬਾਹਰ ਜਾ ਕੇ ਵੀ ਮੇਰੇ ਤੇ ਐਕਸ਼ਨ ਆਊਗਾ ਕੋਈ?
ਦੇਖੋ ਜੀ, ਮੈਂ ਆਜ਼ਾਦੀ ਘੁਲਾਟੀਆ ਪਰਿਵਾਰ ਦੀ ਧੀ ਹਾਂ। ਮੈਂ ਬਚਪਨ ਤੋਂ Congress 'ਚ ਆਪਦੇ ਪੁਰਖਿਆਂ ਨੂੰ ਕੰਮ ਕਰਦੇ ਦੇਖਿਆ ਤੇ Congress ਦੀ ਇਹ ਪਾਰਟੀ 'ਚ ਕੰਮ ਕਰਦੇ ਹੋਈ ਮੈਂ ਵੱਡੀ ਹੋਈ। ਸਹੁਰਾ ਪਰਿਵਾਰ ਵੀ ਕੱਟੜ ਕਾਂਗਰਸੀ ਪਰਿਵਾਰ ਹੈ। ਜਦੋਂ ਕੈਪਟਨ ਪਰਿਵਾਰ ਬੀਜੇਪੀ 'ਚ ਗਏ ਨੇ ਤਾਂ ਬਹੁਤ ਸਾਰਿਆਂ ਨੇ ਮੈਨੂੰ ਕਿਹਾ ਕਿ ਗੁਰਸ਼ਰਨ ਵੀ ਮਹਾਰਾਣੀ ਸਾਹਿਬ ਦੇ ਨਾਲ ਜਾਊਗੀ, ਪਰ ਮੈਂ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਮੈਂ ਸਮਝਦੀ ਹਾਂ ਕਿ ਜਿਹੜੀ ਪਾਰਟੀ ਹੈ ਉਹ ਵੱਡੀ ਹੈ, ਲੀਡਰ ਕਦੀ ਵੱਡਾ ਨਹੀਂ।
ਬੀਜੇਪੀ ਪਾਰਟੀ ਵਾਲਿਆਂ ਦੇ ਨਾਲ ਰਲ ਗਏ, ਬਲਕਿ ਤੁਸੀਂ ਪਟਿਆਲੇ ਵਾਲਿਆਂ ਦਾ ਪੰਜਾਬੀ ਹੋਣ ਦਾ ਸਬੂਤ ਦਿਓ, ਉਹਨਾਂ ਨੂੰ ਦੱਸੋ। ਜਾਖੜ ਸਾਹਿਬ ਵੀ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹ ਕਿਸਾਨ ਨੇ। ਕਿਸਾਨਾਂ ਦੇ ਤੁਸੀਂ ਹਿਤੈਸ਼ੀ ਕਹਾਉਂਦੇ ਸੀ, ਅੱਜ ਤੁਸੀਂ ਕਿੱਥੇ ਹੋ? ਸਾਡੀ ਭੈਣ Biba Jai Inder Kaur ਜੀ ਮਹਿਲਾ ਮੋਰਚਾ ਦੀ ਬੀਜੇਪੀ ਦੀ ਪ੍ਰਧਾਨ ਹੈ, ਬਾਹਰ ਆਓ, ਲੋਕਾਂ ਦਾ ਹਾਲ ਪੁੱਛੋ।
ਜਾਖੜ ਸਾਹਿਬ ਤਾਂ ਕਹਿ ਰਹੇ ਨੇ, ਮੈਂ ਦੱਸੋ ਮੈਂ ਐਮਐਸਪੀ ਕਿਹਦੀ ਤੇ ਮੈਂ ਦਵਾਉਂਗਾ, ਕਹਿੰਦੇ ਜਾ ਕੇ, ਕਹਿੰਦੇ 23 ਦੀਆਂ ਫਸਲਾਂ ਤੁਸੀਂ ਮੰਗਦੇ, ਦੋ ਫਸਲਾਂ ਦੱਸੋ ਮੈਂ ਦਵਾ ਕੇ ਲਿਆਉਣਾ, ਕਹਿੰਦੇ ਐਮਐਸਪੀ। ਉਹ ਵਿਧਾਨ ਸਭਾ 'ਚ ਵੀ ਘੇਰਦੇ ਹੋਏ ਨਜ਼ਰ ਆਏ ਸੀ ਮਾਨ ਸਾਹਿਬ ਨੂੰ ਜੀ।
ਮੇਰੀ ਗੱਲ ਸੁਣੋ, ਉਹ ਦੱਸਣ ਦੀ ਗੱਲ ਹੈ, ਐਮਐਸਪੀ ਦਵਾਓ। ਐਮਐਸਪੀ ਸਾਡਾ ਅਧਿਕਾਰ ਹੈ, ਸਾਡਾ ਹੱਕ ਹੈ ਐਮਐਸਪੀ ਲੈਣਾ। ਜਿਹੜਾ ਪੰਜਾਬ ਹੈ, ਕਿਸਾਨਾਂ ਦਾ ਸਾਰਾ ਇੱਥੇ ਸੂਬਾ ਖੇਤੀ ਪ੍ਰਧਾਨ ਸੂਬਾ ਹੈ ਨਾ, ਕਿਸਾਨਾਂ ਦਾ ਉੱਥੇ ਵਿਚਾਰੇ ਉੱਥੇ ਬਾਰਡਰਾਂ ਤੇ ਖਨੌਰੀ, ਸ਼ੰਭੂ ਕੀ ਹਾਲਾਤ ਹੋਏ ਨੇ। ਸਾਡਾ ਇੱਕ ਬੱਚਾ ਸ਼ੁਭਕਰਨ ਉਹ ਚਲਾ ਗਿਆ 21 ਸਾਲ ਦਾ, ਤੁਸੀਂ ਹੋਰ ਕਦੋਂ ਦਵਾਓਗੇ ਜਦੋਂ ਸਾਰੇ ਮਰ ਗਏ?
ਝੋਨੇ ਦਾ ਬਦਲ ਚਾਹੁੰਦੇ ਹੋ? ਕਹਿੰਦੇ ਮੈਂ ਦਵਾ ਕੇ ਲਿਆਉਣਾ, ਮੇਰੇ ਨਾਲ ਚੱਲੋ, ਮੈਂ ਕਿਸਾਨ ਦਾ ਪੋਤਾ, ਕਹਿੰਦੇ ਜੇ ਮੈਨੂੰ ਬੀਜੇਪੀ ਛੱਡਣੀ ਪਵੇ, ਕੋਈ ਛੱਡਣਾ ਪਵੇ, ਮੈਂ ਛੱਡਣ ਨੂੰ ਤਿਆਰ ਹਾਂ ਜੀ।
ਨਹੀਂ, ਇਹ ਨਾਲ ਜਾਣ ਵਾਲੀ ਕਿਹੜੀ ਗੱਲ ਹੈ? ਤੁਸੀਂ ਗੱਲ ਕਰੋ, ਦਵਾਓ। ਹੁਣ ਕਦੋਂ ਦਵਾਓਗੇ? ਹੁਣ ਕੋਡ ਲੱਗ ਜਾਣਾ 2-4 ਦਿਨਾਂ 'ਚ। ਵਧੀਆ ਬਹਾਨਾ ਵੀ ਹੁਣ ਕੋਈ ਫੈਸਲਾ ਨਹੀਂ ਹੋ ਸਕਦਾ। ਪਹਿਲਾਂ ਇਸੇ ਕਰਕੇ ਤਾਂ ਪਹਿਲਾਂ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਕਿਹਾ ਸੀ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈ ਲਏ, ਕੀ ਵਾਪਸ ਲਿਆ? ਸਾਲ ਬਾਅਦ ਵਿਚਾਰੇ 2021 ਦੀ ਗੱਲ ਹੈ ਇਹ, ਜਦੋਂ ਉਹ ਬੈਠੇ ਸੀ ਜਾ ਕੇ ਸਵਾ ਸਾਲ ਬੈਠੇ ਰਹੇ ਨੇ, ਤੇ ਫਿਰ ਜੇ ਵਾਪਸ ਲਏ ਹੁੰਦੇ ਤੇ ਅੱਜ ਉਹ ਵਿਚਾਰੇ ਫੇਰ ਬਾਰਡਰਾਂ ਤੇ ਕਿਉਂ ਮਰਨ ਲਈ ਜਾਂਦੇ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। 2024 ਦੀਆਂ ਲੋਕ ਸਭਾ ਦੀਆਂ ਚੋਣਾਂ ਨੇੜੇ ਆਉਣ ਵਾਲੀਆਂ ਨੇ, ਜਿਸ ਤੋਂ ਇਲਾਵਾ ਅਲੱਗ-ਅਲੱਗ ਲੀਡਰ ਨੇ ਆਪਣੇ ਹਲਕੇ ਨੂੰ ਲੈ ਕੇ ਕਹਿੰਦੇ ਨੇ ਵੀ ਮੈਂ ਲੜੂੰਗਾ, ਮੈਂ ਲੜੂੰਗਾ। ਪਰ ਅੱਜ ਅਸੀਂ ਪਹੁੰਚੇ ਹਾਂ Congress ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਨਾਲ ਗੱਲਬਾਤ ਕਰਾਂਗੇ।
Gursharan Kaur Randhawa.
ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੈਡਮ, ਸਵਾਗਤ ਹੈ ਤੁਹਾਡਾ D5 channel Punjabi ਤੇ ਜੀ।
ਧੰਨਵਾਦ ਜੀ।
ਮੈਡਮ ਜੀ, ਇੰਨਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਪੋਲਿਟਿਕਸ ਦੇ ਵਿੱਚ ਤੇ ਹੁਣ ਤੁਹਾਡੇ ਨਾਂ ਤੇ ਚਰਚਾ ਸ਼ੁਰੂ ਹੋ ਗਈ ਆ ਵੀ ਪਟਿਆਲੇ ਜ਼ਿਲ੍ਹੇ ਦੇ ਲੈ ਕੇ Gursharan Randhawa ਮੈਡਮ ਲੜਨਗੇ। ਕੀ ਲੱਗਦਾ ਪਾਰਟੀ ਟਿਕਟ ਦਊਗੀ ਜੀ?
ਬਿਲਕੁਲ, ਦੇਖੋ ਜੀ, ਇਹ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਪਣੀ ਦਾਅਵੇਦਾਰੀ ਰੱਖਣ ਦਾ, ਜਿਹੜਾ ਬੰਦਾ ਪਾਰਟੀ ਲਈ ਮਿਹਨਤ ਕਰਦਾ ਉਹਦਾ ਹੱਕ ਬਣਦਾ। ਉਸੇ ਤਰ੍ਹਾਂ ਮੈਂ ਤਕਰੀਬਨ ਐਕਟਿਵ ਪੋਲਿਟਿਕਸ ਮੈਨੂੰ 23 ਸਾਲ ਹੋ ਗਏ ਜ਼ਿਲ੍ਹਾ ਪ੍ਰੀਸ਼ਦ ਤੋਂ, ਜਦੋਂ ਤੋਂ ਮੈਂ ਆਪਣੀ ਪੋਲੀਟੀਕਲ ਕੈਰੀਅਰ ਦੀ ਸ਼ੁਰੂਆਤ ਕੀਤੀ, ਉਦੋਂ ਤੋਂ ਮੈਂ ਇੱਕ ਦਿਨ ਵੀ ਘਰੇ ਟਿਕ ਕੇ ਨਹੀਂ ਬੈਠੀ। ਆਪਣੀ ਪਾਰਟੀ ਦਾ ਝੰਡਾ ਬੁਲੰਦ ਕਰਨ ਲਈ ਹਮੇਸ਼ਾ ਇੱਥੇ ਤੱਕ ਪਹੁੰਚੀ ਹਾਂ ਹੁਣ ਤੱਕ। ਤੇ ਮੇਰੀ ਵੀ Patiala ਤੋਂ ਐਮਪੀ ਵਾਸਤੇ ਫੁੱਲ ਜਿਹੜੀ ਹੈਗੀ ਦਾਅਵੇਦਾਰੀ ਪੱਕੀ ਹੈ। ਸੋ ਮੇਰਾ ਵੀ ਹੱਕ ਬਣਦਾ ਕਿ ਇੱਕ ਔਰਤ ਮਹਿਲਾ Congress ਦੀ ਪ੍ਰਧਾਨ ਹੋਣ ਦੇ ਨਾਤੇ ਵੀ ਮੇਰੀ ਸੀਨੀਅਰਿਟੀ ਵੀ ਹੈ, ਮੇਰੀ ਮਿਹਨਤ ਵੀ ਹੈ, ਮੇਰੀ ਸਿੰਸੈਰਿਟੀ ਤੇ ਮੇਰੀ ਵਫਾਦਾਰੀ ਵੀ ਹੈ ਪਾਰਟੀ ਪ੍ਰਤੀ।
ਸੋ ਮੈਡਮ, ਜਿਵੇਂ ਤੁਸੀਂ ਕਹਿ ਰਹੇ ਹੋ ਮੇਰੀ ਬਣਦੀ ਹੈ ਸੀਟ ਪਟਿਆਲੇ ਜ਼ਿਲ੍ਹੇ ਨੂੰ ਲੈ ਕੇ, ਤੁਹਾਨੂੰ ਇੰਨਾ ਸਮਾਂ ਹੋ ਗਿਆ, ਇਹ ਤਾਂ ਇੱਕ ਬੜੀ ਵੱਡੀ ਇਲੈਕਸ਼ਨ ਹੈ ਮੈਡਮ। ਮੈਂ ਸੁਣਿਆ ਵੀ ਮੈਡਮ ਤੁਹਾਡੀ ਕਈ ਵਾਰ ਟਿਕਟਾਂ ਵੀ ਕੱਟੀਆਂ ਗਈਆਂ ਨੇ ਜਿਹੜੀ ਵਿਧਾਨ ਸਭਾ ਦੀਆਂ ਹੋ ਗਈਆਂ, ਹੁਣ ਤੁਸੀਂ ਐਡੀ ਵੱਡੀ ਚੋਣ ਭਾਲਦੇ ਹੋ ਵੀ ਮੈਨੂੰ ਦੇਣਗੇ, ਲੱਗਦਾ ਮੈਡਮ ਹੁਣ ਤਾਂ ਨਹੀਂ ਹਾਈ ਕਮਾਂਡ ਕਿਤੇ ਹੇਰ ਫੇਰ ਕਰ ਜੂਗੀ ਮੈਡਮ?
ਦੇਖੋ ਜੀ, ਟਿਕਟਾਂ ਤਾਂ ਮੈਂ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਬਣੀ, ਮੇਰੀ ਬਹੁਤ ਉਮਰ ਛੋਟੀ ਸੀ, 27 ਸਾਲ ਦੀ ਮੇਰੀ ਉਮਰ ਸੀ। ਮੈਂ ਪਟਿਆਲੇ ਤੋਂ ਲੜੀ ਸੀ ਤੇ ਮੈਂ ਬਿਲੋਂਗ ਕਰਦੀ ਹਾਂ ਸੰਗਰੂਰ ਤੋਂ। ਮੇਰਾ ਪੇਕਾ ਪਰਿਵਾਰ ਉੱਥੋਂ, ਮੇਰੇ ਫਾਦਰ ਸਾਹਿਬ ਲੜੇ ਸੀ ਤੇ ਬਲਾਕ ਸੰਮਤੀ ਮੇਰੇ ਸਹੁਰਾ ਸਾਹਿਬ ਵੀ ਲੜੇ, ਇੱਕ ਮੇਰੇ ਬ੍ਰਦਰ ਇਨ ਲਾਅ ਵੀ ਬਲਾਕ ਸੰਮਤੀ ਨਾਭੇ ਤੋਂ ਲੜੇ। ਸੋ ਚਾਰ ਇਲੈਕਸ਼ਨਾਂ 3 ਟਾਇਰ ਸਿਸਟਮ 'ਚ ਪੰਚਾਇਤੀ ਰਾਜ ਦੀਆਂ ਸੀ, ਇੱਕ ਦਿਨ ਲੜੇ ਤੇ ਇੱਕੋ ਦਿਨ ਜਿੱਤੇ। ਪਾਰਟੀ ਨੂੰ ਸਾਡੇ ਤੇ ਮਾਣ ਸੀ ਤੇ ਪਾਰਟੀ ਨੇ ਚਲੋ ਸਾਨੂੰ ਖੜ੍ਹੇ ਕੀਤਾ ਤੇ ਅਸੀਂ ਉਹ ਇਲੈਕਸ਼ਨਾਂ ਜਿੱਤੀਆਂ। ਦੂਜੀ ਤੁਸੀਂ ਗੱਲ ਕਰ ਰਹੇ ਹੋ ਕਿ ਟਿਕਟ ਕੱਟਣ ਦੀ, ਮੇਰੀ 7 'ਚ, 12 'ਚ, 17 'ਚ ਤੇ 22 'ਚ ਚਾਰ ਵਾਰ ਮੈਂ ਪੈਨਲ 'ਚ ਪਹੁੰਚੀ, ਪਰ ਚਾਰੋਂ ਵਾਰ ਮੇਰੀ ਜਿਹੜੀ ਟਿਕਟ ਉਹ ਕੱਟੀ ਗਈ। ਕੋਈ ਨਾ ਕੋਈ ਬਹਾਨਾ ਬਣਾ ਕੇ ਕਹਿ ਲਓ ਜਾਂ ਮੇਰੇ ਮੁਕੱਦਰ 'ਚ ਨਹੀਂ ਸੀ। ਪਰ 7 ਦੇ ਵਿੱਚ ਮੈਨੂੰ ਜਦੋਂ Captain Amarinder Singh ਜੀ ਪ੍ਰਧਾਨ ਸੀਗੇ ਤੇ CM ਵੀ ਸੀਗੇ, ਤਾਂ ਉਸ ਸਮੇਂ ਮੈਨੂੰ ਸਰਦਾਰ ਲਾਲ ਸਿੰਘ ਜੀ ਤੇ ਬ੍ਰਹਮਿੰਦਰਾ ਜੀ, ਇਹਨਾਂ ਨੇ ਬੁਲਾ ਕੇ ਪੂਰੀ ਮੇਰੇ ਨਾਲ ਸਲਾਹ ਕੀਤੀ, ਪੂਰਾ ਸਾਰਾ ਕੁਝ ਦੱਸਿਆ ਗਿਆ ਇਲੈਕਸ਼ਨ ਲੜਨ ਦੇ ਬਾਰੇ ਵੀ ਇੱਦਾਂ ਤੁਸੀਂ ਕਰਨਾ ਹੈ। ਪਰ ਐਂਡ ਦੇ ਵਿੱਚ ਆ ਕੇ ਜਦੋਂ ਸ਼੍ਰੀ ਬ੍ਰਹਮਿੰਦਰਾ ਜੀ ਨੂੰ ਲੱਗਿਆ ਕਿ ਪਹਿਲਾਂ ਉਹਨਾਂ ਨੇ ਕਹਿ ਤਾ ਕਿ ਤੁਸੀਂ ਸਮਾਣਾ ਤੋਂ ਲੜੋ, ਲੇਡੀਜ਼ ਦਾ ਇੱਕ ਸਰਵੇ ਹੋਇਆ, ਉਹਦੇ ਵਿੱਚ ਤੁਹਾਡਾ ਕੰਮ ਬਣ ਸਕਦਾ, ਅਤੇ ਫਿਰ ਉਹਨਾਂ ਨੇ ਕਿਹਾ ਕਿ ਤੁਹਾਡੀ ਟਿਕਟ ਹੋ ਗਈ ਹੈ ਤਕਰੀਬਨ, ਅਤੇ ਉਹਨਾਂ ਨੇ ਮੇਰੇ ਨਾਲ ਮੀਟਿੰਗ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਫਿਰ ਮੇਰਾ ਜਿਹੜਾ ਹੈ ਉਹ ਸ਼ਾਇਦ ਨੁਕਸਾਨ ਹੋ ਜੇ, ਅਤੇ ਕੈਪਟਨ ਸਾਹਿਬ ਨੂੰ ਲੱਗਿਆ ਵੀ ਜੇ ਉਹ ਆਜ਼ਾਦ ਖੜ੍ਹੇ ਹੋ ਗਏ ਤਾਂ ਫਿਰ ਮੈਂ ਇੱਥੇ ਹੀ ਉਲਝ ਜੂੰਗਾ ਪਟਿਆਲੇ 'ਚ ਅਤੇ ਅੱਗੇ ਚੋਣਾਂ ਕਿਵੇਂ ਲੜੂੰਗਾ। ਸੋ ਉਦੋਂ ਮੈਨੂੰ ਬਲੀ ਦਾ ਬੱਕਰਾ ਬਣਾਇਆ ਗਿਆ। ਅਗਲੀ ਵਾਰ ਕੈਪਟਨ ਸਾਹਿਬ ਨੇ ਪੁੱਤਰ ਮੋਹ, ਮਹਾਰਾਣੀ ਸਾਹਿਬ ਨੇ ਆਪਦੇ ਬੇਟੇ ਨੂੰ ਟਿਕਟ ਜਿਹੜੀ ਲੜਾਈ, ਮੈਂ ਬਹੁਤ ਦਿਨ ਰਾਤ ਮਿਹਨਤ ਕੀਤੀ, ਚਲੋ ਉਹ ਜਿੱਤ ਨਹੀਂ ਸਕੇ ਪਰ ਮੇਰੀ ਮਿਹਨਤ 'ਚ ਕੋਈ ਕਮੀ ਨਹੀਂ ਸੀ। ਤੀਜੀ ਵਾਰ ਫਿਰ ਸਰਦਾਰ ਲਾਲ ਸਿੰਘ ਜੀ ਦੇ ਬੇਟੇ, ਉਹਨਾਂ ਨੇ ਆਪਣਾ ਹਲਕਾ 40 ਸਾਲ ਤੋਂ ਸਨੌਰ ਛੱਡ ਕੇ ਸਮਾਣੇ 'ਚ ਭੇਜਤਾ, ਸਰਦਾਰ ਰਜਿੰਦਰ ਸਿੰਘ। ਉਦੋਂ ਵੀ ਮੈਂ ਬਹੁਤ ਮਿਹਨਤ ਕੀਤੀ, ਚਾਹੇ ਮੈਂ ਫਿਰ ਬਲੀ ਦਾ ਬੱਕਰਾ ਸਾਨੂੰ ਬਣਾਇਆ ਗਿਆ, ਪਰ ਮੈਂ ਪਾਰਟੀ ਦੇ ਪ੍ਰਤੀ ਵਫਾਦਾਰੀ ਦਿਖਾਉਂਦੇ ਹੋਏ ਫਿਰ ਮੈਂ ਉਹਨਾਂ ਦੀ ਮਿਹਨਤ ਕਰਕੇ ਉਹਨਾਂ ਨੂੰ ਜਿਤਵਾਇਆ। ਉਸ ਤੋਂ ਬਾਅਦ 22 ਦੇ ਵਿੱਚ ਤਾਂ ਜੱਗੋ 13ਵੀਂ ਹੋ ਗਈ, ਫਿਰ ਜਦੋਂ ਮੇਰੀ ਟਿਕਟ ਹੁਣ ਇਹਨਾਂ ਨੇ ਕੱਟਤੀ। ਸੋ ਹੁਣ ਮੇਰਾ ਹੱਕ ਬਣਦਾ MP ਮੈਂ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਸੀ ਜਦੋਂ, ਉਦੋਂ ਮੋਹਾਲੀ ਜ਼ਿਲ੍ਹਾ ਨਹੀਂ ਸੀ ਬਣਿਆ, ਤੇ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਏਰੀਆ ਉਹੀ ਸਾਰਾ ਐਮਪੀ ਦਾ ਏਰੀਆ। ਸੋ ਜੇ ਇੱਕ ਆਪਣੀ ਸੀਟ ਡੇਰਾਬੱਸੀ ਵੀ ਵਿੱਚ ਆਉਂਦੀ ਹੈ, ਮੈਂ ਉੱਥੇ ਤੱਕ ਕੰਮ ਕੀਤਾ ਹੋਇਆ, ਬੜੀਆਂ ਗ੍ਰਾਂਟਾਂ ਦਿੱਤੀਆਂ। ਕੈਪਟਨ ਸਾਹਿਬ ਇੱਥੇ ਮੁੱਖ ਮੰਤਰੀ ਸੀਗੇ ਕਾਂਗਰਸ ਦੇ ਤੇ ਉੱਪਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਸੀ, ਉਹ ਵੀ ਕਾਂਗਰਸ ਦੇ। ਬੜੀਆਂ ਗ੍ਰਾਂਟਸ ਦਿੱਤੀਆਂ, ਬੜੀ ਡਿਵੈਲਪਮੈਂਟ ਕਰਾਈ ਪਿੰਡਾਂ ਦੇ ਵਿੱਚ। ਸੋ ਮੈਨੂੰ ਪੂਰਨ ਤਜਰਬਾ ਹੈ ਤੇ ਮੈਂ ਫੁੱਲ ਆਪਣੇ ਆਪ ਦੇ ਵਿੱਚ ਕੌਨਫੀਡੈਂਟ ਹਾਂ ਕਿ ਮੇਰੀ ਪਾਰਟੀ ਮੇਰੀ ਮਿਹਨਤ ਨੂੰ ਦੇਖਦੇ ਹੋਏ ਜ਼ਰੂਰ ਮੈਨੂੰ ਟਿਕਟ ਦੇਊਗੀ।
ਸੋ ਮੈਡਮ, ਤੁਸੀਂ ਤਾਂ ਕਹਿ ਰਹੇ ਵੀ ਜ਼ਰੂਰ ਮਿਹਨਤ ਨੂੰ ਦੇ ਕੇ ਟਿਕਟ ਦਊਗੀ। ਹੁਣ ਕਾਂਗਰਸ ਦੇ ਬੜੀ ਜੱਦੋ ਤੇਰਵੀਂ ਚੱਲ ਰਹੀ ਹੈ ਜੀ। ਇੱਕ ਪਾਸੇ ਰਾਜਾ ਵੜਿੰਗ, ਪ੍ਰਤਾਪ ਬਾਜਵਾ ਵੱਡੇ ਲੀਡਰ ਹੋ ਗਏ, ਇੱਕ ਪਾਸੇ ਨਵਜੋਤ ਸਿੱਧੂ ਨੇ, ਉਹ ਵੀ ਪਟਿਆਲੇ ਤੋਂ ਨੇ। ਮੈਡਮ, ਕੱਲ੍ਹ ਐ ਨਾ ਕਹਿ ਦੇਣ ਤੁਸੀਂ ਮੈਡਮ ਹੁਣ ਰਹਿਣ ਦਿਓ, ਸਿੱਧੂ ਸਾਹਿਬ ਦਾਅਵੇਦਾਰੀ ਠੋਕ ਰਹੇ ਨੇ ਜੀ, ਹੁਣ ਤੁਸੀਂ ਫੇਰ ਦੁਬਾਰਾ ਬਲੀ ਦਾ ਬੱਕਰਾ ਬਣ ਜਾਓ ਜੀ।
ਨਹੀਂ, ਦੇਖੋ, ਇਹ ਨਹੀਂ ਹੋਊਗਾ। ਬਹੁਤ ਜ਼ਿਆਦਾ ਸਾਡੇ ਜਿਹੜੇ ਉੱਥੇ ਪਾਰਟੀ ਦੇ ਪ੍ਰਧਾਨ ਨੇ ਸ਼੍ਰੀ ਮੱਲਿਕਾਰਜੁਨ ਖੜਗੇ ਜੀ, ਬਹੁਤ ਹੀ ਜਿਹੜਾ ਸਾਡਾ ਬਦਲਾਵ ਕਾਂਗਰਸ 'ਚ ਇੱਕ ਜਿਹੜਾ ਸਟ੍ਰੈਟਜੀ ਜੋ ਬਣ ਰਹੀ ਹੈ ਉਹਦੇ ਵਿੱਚ ਆਇਆ। ਰਾਹੁਲ ਗਾਂਧੀ ਜੀ ਦੇਖੋ ਕਿ ਅੱਜ ਵੀ ਜਿਹੜੀ ਨਿਆਂ ਯਾਤਰਾ ਉਹ ਕਰ ਰਹੇ ਨੇ, ਪਹਿਲਾਂ ਭਾਰਤ ਜੋੜੋ ਯਾਤਰਾ ਕੀਤੀ, ਉਹਦੇ ਵਿੱਚ ਮੇਨ ਜਿਹੜੇ ਪੰਜ ਮੁੱਦੇ ਨੇ, ਸਭ ਤੋਂ ਪਹਿਲਾਂ ਕਿਸਾਨ ਦਾ ਮੁੱਦਾ, ਨਾਰੀ ਦਾ, ਨੌਜਵਾਨ ਦਾ, ਭਾਗੀਦਾਰੀ ਦਾ ਤੇ ਸ਼੍ਰਮਿਕ ਤੇ ਮਜ਼ਦੂਰ ਦਾ। ਭਾਗੀਦਾਰੀ ਇਹ ਹੈ ਕਿ ਉਹਦੇ ਵਿੱਚ ਨਾਰੀ ਨੂੰ ਸਸ਼ਕਤੀਕਰਨ ਕਰਨ ਲਈ, ਨਾਰੀ ਵਾਸਤੇ, ਔਰਤ ਵਾਸਤੇ ਜਿਹੜੀ ਪ੍ਰਤੀਨਿਧਤਾ ਹੈ ਉਹ ਜਿਹੜੀ ਹੈ ਉਹਦੇ ਵਾਸਤੇ ਵੀ ਉਹਨਾਂ ਨੇ ਇਸੇ ਕਰਕੇ ਨਿਆਂ ਯਾਤਰਾ, ਨਿਆਂ ਯਾਤਰਾ ਦਾ ਇਹੀ ਮਤਲਬ ਹੈ ਵੀ ਔਰਤਾਂ ਨੂੰ ਵੀ ਨਿਆਂ ਮਿਲਣਾ ਚਾਹੀਦਾ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਸਵਰਗੀ ਰਾਜੀਵ ਗਾਂਧੀ ਜੀ, ਉਹਨਾਂ ਦਾ ਸੁਪਨਾ ਸੀ ਕਿ ਔਰਤਾਂ ਜਿਹੜੀਆਂ ਨੇ, ਜਦੋਂ ਉਹਨਾਂ ਦੀ ਬਰਾਬਰ ਦੀ ਸਮਾਜ ਦੇ ਵਿੱਚ ਸੰਖਿਆ ਹੈਗੀ ਹੈ ਤੇ ਉਹਨਾਂ ਨੂੰ ਰਾਜਨੀਤੀ ਦੇ ਵਿੱਚ ਸਸ਼ਕਤੀਕਰਨ ਕਿਉਂ ਨਹੀਂ ਉਹਨਾਂ ਦਾ ਹੁੰਦਾ। ਸੋ ਉਹਨਾਂ ਨੇ ਪੰਚਾਇਤੀ ਰਾਜ ਸਿਸਟਮ ਦੇ ਵਿੱਚ 73ਵੀਂ ਅਮੈਂਡਮੈਂਟ ਕੀਤੀ, ਪੰਚਾਇਤਾਂ ਦੇ ਵਿੱਚ 33% ਰਿਜ਼ਰਵੇਸ਼ਨ ਔਰਤਾਂ ਲਈ ਕੀਤੀ। ਤੇ ਹੁਣ ਸਾਡੀ ਕਾਂਗਰਸ ਦੀ ਸਰਕਾਰ ਨੇ ਪੰਜਾਬ 'ਚ 17 ਦੀ ਇਲੈਕਸ਼ਨ ਵੇਲੇ, 17 ਦੀ ਸਰਕਾਰ ਵੇਲੇ 50% ਜਿਹੜੀ ਹੈ ਰਿਜ਼ਰਵੇਸ਼ਨ ਲੋਕਲ ਬਾਡੀਜ਼ 'ਚ ਕੀਤੀ। ਤੇ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਪਿਛਲੇ ਦਿਨੀ ਪੰਜਾਬ ਆਏ ਸੀ, ਉਹਨਾਂ ਨੇ ਵੀ ਕਿਹਾ ਕਿ 13 ਸੀਟਾਂ 'ਚੋਂ 3 ਸੀਟਾਂ ਤੇ ਮੇਰੀਆਂ ਭੈਣਾਂ ਚੋਣ ਲੜਨਗੀਆਂ। ਸੋ ਮੇਰਾ ਹੱਕ ਬਣਦਾ, ਮੈਨੂੰ ਲੱਗਦਾ ਕਿ ਮੈਂ ਹੁਣ ਤਾਂ ਮੇਰਾ ਤਜਰਬਾ ਵੀ ਬਹੁਤ ਹੋ ਗਿਆ ਤੇ ਜੇ ਵਫਾਦਾਰੀ ਦੇਖੀ ਜਾਏ, ਮਿਹਨਤ ਦੇਖੀ ਜਾਏ, ਕਿਸੇ ਪਾਸੇ ਵੀ ਮੇਰੀ ਜਿਹੜਾ ਪੂਰਾ ਰਿਪੋਰਟ ਕਾਰਡ ਹੈ ਉਹ ਐਕਸੀਲੈਂਟ ਰਿਪੋਰਟ ਕਾਰਡ ਹੈ।
ਸੋ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਹਿੰਦੇ ਨੇ ਵੀ 13-0, ਵੀ ਅਸੀਂ 13 ਬਾਕੀ 0। ਹੁਣ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਰਾਜਾ ਵੜਿੰਗ ਪ੍ਰਧਾਨਗੀ, ਉਹਨਾਂ ਦੀ ਪ੍ਰਧਾਨਗੀ ਹੇਠ ਕਾਂਗਰਸ ਸੀਟਾਂ ਲਿਜਾਣ 'ਚ ਕਾਮਯਾਬ ਹੋ ਜਾਊਗੀ ਜੀ ਪੰਜਾਬ 'ਚ?
ਦੇਖੋ ਜੀ, 2 ਸਾਲ ਤੋਂ ਜਦੋਂ ਤੋਂ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ, ਮੈਂ ਕਹੂੰਗੀ ਹਰ ਫਰੰਟ ਤੇ ਇਹ ਫੇਲ ਨੇ।
ਤੁਸੀਂ ਦੇਖ ਹੀ ਰਹੇ ਹੋ ਜੋ ਪੰਜਾਬ ਦੇ ਹਾਲਾਤ ਹੋ ਗਏ ਨੇ। ਤੇ ਰਾਜਾ ਵੜਿੰਗ ਜੀ ਜਦੋਂ ਦੇ ਪ੍ਰਧਾਨ ਬਣੇ ਨੇ, ਮੈਂ ਮਹਿਲਾ Congress ਦੀ ਪ੍ਰਧਾਨ ਹੋਣ ਦੇ ਨਾਤੇ ਪੰਜਾਬ ਦੇ ਵਿੱਚ ਚਾਹੇ ਕੋਈ ਛੋਟਾ ਧਰਨਾ ਹੈ, ਚਾਹੇ ਕੋਈ ਵੱਡੀ ਰੈਲੀ ਹੈ, ਚਾਹੇ ਉਹ ਮੁਆਵਜ਼ੇ ਨੂੰ ਲੈ ਕੇ, ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਹੈ ਜਾਂ ਕੋਈ ਨਸ਼ਿਆਂ ਦੇ ਖਿਲਾਫ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੈਂ ਗਈ, ਇੰਨਾ ਵੱਧ ਚੜ੍ਹ ਕੇ ਲੋਕਾਂ ਨੇ, ਜਿਵੇਂ ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ ਵੇਲੇ ਭਾਈਚਾਰਕ ਸਾਂਝ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਸੀ, ਉਸੇ ਤਰ੍ਹਾਂ Congress ਪਾਰਟੀ ਦੇ ਨਾਲ ਲੋਕ ਚੱਟਾਨ ਵਾਂਗ ਖੜ੍ਹ ਗਏ ਨੇ। ਜਿਹੜੀ ਇਹ 13-0 ਦੀ ਗੱਲ ਕਰਦੇ ਨੇ, ਮੈਂ ਤੁਹਾਨੂੰ ਦੱਸਦੀ ਹਾਂ ਕਿ 13 ਦੀਆਂ 13 ਸੀਟਾਂ 'ਤੇ Congress ਦੀ ਪੂਰੀ ਤਿਆਰੀ ਹੈ, Congress ਦੇ ਉਮੀਦਵਾਰ ਜਿੱਤ ਕੇ ਆਉਣਗੇ ਤੇ 0-13 ਦੀ ਗੱਲ ਹੋਣ ਵਾਲੀ ਹੈ।
ਸੋ ਮੈਡਮ, ਇੱਕ ਸਵਾਲ ਇਹ ਵੀ ਹੁੰਦਾ, ਜਦੋਂ ਸੂਬੇ ਦੇ ਵਿੱਚ ਜਿਹਦੀ ਸਰਕਾਰ ਹੋਵੇ, 13 ਸੀਟਾਂ ਨੂੰ ਲੈ ਕੇ, ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਦੀ ਜਿੱਤ ਹੁੰਦੀ ਹੈ। ਕਿਤੇ ਹੁਣ ਜਿਵੇਂ ਗੱਠਜੋੜ ਦੀ ਚਰਚਾ ਚੱਲਦੀ ਹੈ ਵੀ ਰਾਹੁਲ ਗਾਂਧੀ ਵੱਲੋਂ ਕਿਹਾ ਜਾ ਰਿਹਾ ਪੰਜਾਬ 'ਚ ਗੱਠਜੋੜ ਕਰੋ, ਪਰ Congress ਵੱਲੋਂ ਲਗਾਤਾਰ ਨਾ ਕਰ ਦਿੱਤੀ ਗਈ ਵੀ ਅਸੀਂ ਗੱਠਜੋੜ ਨਹੀਂ ਕਰਾਂਗੇ। ਜੇ ਕੱਲ੍ਹ ਸੀਟਾਂ ਨਹੀਂ ਆਉਂਦੀਆਂ, ਕੱਲ੍ਹ ਜ਼ਿੰਮੇਵਾਰ ਠਹਿਰਾਉਣਗੇ ਨਹੀਂ ਪ੍ਰਧਾਨ ਨੂੰ ਵੀ ਪ੍ਰਧਾਨ ਜੀ ਤੁਹਾਡੇ ਕਹੇ ਤੇ ਐਂ ਹੋ ਗਿਆ ਸੀ, ਕਿਹਾ ਸੀ ਗੱਠਜੋੜ ਕਰ ਲਓ, ਪਰ ਤੁਸੀਂ ਨਹੀਂ ਮੰਨੇ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਨੌਬਤ ਹੀ ਨਹੀਂ ਆਉਂਦੀ। ਸਾਨੂੰ ਪੂਰਨ ਵਿਸ਼ਵਾਸ ਹੈ ਕਿ Congress ਪਾਰਟੀ ਹੀ ਸਾਰੀਆਂ ਸੀਟਾਂ 'ਤੇ ਜਿੱਤ ਪ੍ਰਾਪਤ ਕਰੂਗੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਅਸੀਂ ਸਾਰਾ ਦਿਨ ਲੋਕਾਂ 'ਚ ਵਿਚਰਦੇ ਹਾਂ, ਮੈਂ ਪਿੰਡਾਂ 'ਚ ਜਾਂਦੀ ਹਾਂ, ਸਭ ਨਾਲ ਗੱਲਾਂ ਹੁੰਦੀਆਂ ਨੇ, ਸਾਡਾ ਵਿਚਾਰ ਵਟਾਂਦਰਾ ਹੁੰਦਾ ਹੈ। Congress ਪਾਰਟੀ ਹੀ ਲੋਕ ਸਭਾ ਦੀਆਂ ਚੋਣਾਂ 'ਚ ਪੰਜਾਬ 'ਚ ਸ਼ਾਨਦਾਰ ਜਿੱਤ ਪ੍ਰਾਪਤ ਕਰੂਗੀ। ਜਿਹੜੀ ਰਹੀ ਗੱਲ ਤੁਸੀਂ ਗੱਠਜੋੜ ਦੀ ਕਰ ਰਹੇ ਹੋ, ਸਾਡੀਆਂ ਬਹੁਤ ਸਾਰੀਆਂ ਮੀਟਿੰਗਸ ਹੋਈਆਂ। ਇੱਕ ਦੋ ਮੀਟਿੰਗਾਂ 'ਚ ਸ਼੍ਰੀ ਰਾਹੁਲ ਗਾਂਧੀ ਜੀ ਅਤੇ ਸਾਡੇ ਪ੍ਰਧਾਨ ਜੀ ਖੜਗੇ ਸਾਹਿਬ ਦੇ ਨਾਲ ਮੀਟਿੰਗ 'ਚ ਮੈਨੂੰ ਵੀ ਬੈਠਣ ਦਾ ਮੌਕਾ ਮਿਲਿਆ, ਪਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਹਾਈ ਕਮਾਂਡ ਇੱਥੋਂ ਦੇ ਪੰਜਾਬ ਦੇ ਸਰਕਮਸਟੈਂਸਸ ਨੂੰ ਸਮਝਦੇ ਹੋਏ ਬਿਲਕੁਲ ਵੀ ਪੰਜਾਬ ਦੀ ਲੀਡਰਸ਼ਿਪ ਤੋਂ ਬਾਹਰ ਹੋ ਕੇ ਕੋਈ ਫੈਸਲਾ ਨਹੀਂ ਕਰੂਗੀ।
ਸੋ ਮੈਡਮ, ਜਿਵੇਂ ਹੜ੍ਹਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਜੀ Congress ਵੱਲੋਂ, ਲਗਾਤਾਰ ਕਿਸਾਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਗਈ। ਮੈਂ ਵੇਖਦਾ ਸੀਗਾ ਉੱਥੇ ਔਰਤਾਂ ਦਾ ਬੜਾ ਹਜੂਮ ਆਇਆ ਹੋਇਆ ਸੀਗਾ, ਵੱਧ ਚੜ੍ਹ ਕੇ ਹਿੱਸਾ ਲਿੱਤਾ। ਜਦੋਂ ਪਾਵਰ ਨਹੀਂ ਹੁੰਦੀ, ਸਰਕਾਰ ਨਹੀਂ ਹੁੰਦੀ, ਸਭ ਤੋਂ ਵੱਧ ਔਖਾ ਹੁੰਦਾ। ਮੈਡਮ, ਤੁਸੀਂ ਪ੍ਰਧਾਨ ਹੋ, ਇਹ ਇਕੱਠ ਕਿਵੇਂ ਕਰਦੇ ਹੋ ਫਿਰ ਜੀ?
ਦੇਖੋ ਜੀ, ਇਹ ਬਹੁਤ ਵੱਡਾ ਇੱਕ ਚੈਲੰਜ ਹੁੰਦਾ, ਖਾਸ ਕਰਕੇ ਮੇਰੀ ਮਹਿਲਾਵਾਂ ਭੈਣਾਂ ਨੂੰ ਘਰੋਂ ਬਾਹਰ ਕੱਢਣਾ ਅਤੇ ਨਿਕਲਣਾ ਉਹਨਾਂ ਦਾ। ਇੱਕ ਮੈਂ ਵੀ ਔਰਤ ਹਾਂ, ਮੈਂ ਮਹਿਲਾ, ਮੇਰੇ ਲਈ ਆਪਦੇ ਘਰ ਦੀਆਂ ਵੀ ਕੁਛ ਡਿਊਟੀਜ਼ ਨੇ ਅਤੇ ਸਿਆਸਤ 'ਚ ਰਹਿ ਕੇ ਤਾਂ ਫਿਰ ਬਾਹਰ ਨਾਲ ਨਾਲ ਕੰਮ ਕਰਨਾ ਉਹ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਰ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮੇਰੀਆਂ ਬੱਚੀਆਂ ਮੈਨੂੰ ਇੰਨਾ ਪਿਆਰ ਕਰਦੀਆਂ ਨੇ। ਜਦੋਂ ਪਹਿਲਾ ਧਰਨਾ ਮਾਨਸਾ ਹੋਇਆ ਸੀ ਅਤੇ ਦੂਜਾ ਪਟਿਆਲੇ ਸੀ, ਸਾਡੇ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਬੋਲਣਾ ਪਿਆ, ਬਰਨਾਲੇ ਦੇ ਵਿੱਚ ਵੀ ਧਰਨਾ ਸੀ ਜਦੋਂ, ਕਿ ਇੰਨੀਆਂ ਮਹਿਲਾਵਾਂ ਇੱਥੇ ਪਹੁੰਚ ਰਹੀਆਂ ਨੇ ਇਹਨਾਂ ਧਰਨਿਆਂ 'ਚ ਕਿ ਮੈਂ ਕਦੀ ਇੰਨੀਆਂ ਮਹਿਲਾਵਾਂ ਨਹੀਂ ਦੇਖੀਆਂ। ਦੇਖੋ, ਮੈਂ ਇਹ ਪਿਆਰ ਦੀ ਗੱਲ ਹੈ, ਮੈਂ ਬੜੀ ਹੀ ਆਪਣੀ ਮਿਹਨਤ ਕਰਕੇ ਆਪਦਾ ਮਹਿਲਾ Congress ਦਾ ਜਿਹੜਾ ਪੰਜਾਬ ਦਾ ਸੰਗਠਨ ਹੈ ਉਹ ਖੜ੍ਹਾ ਕੀਤਾ ਅਤੇ ਮੈਂ ਆਪਣੀਆਂ ਭੈਣਾਂ 'ਤੇ ਜੇ ਵਿਸ਼ਵਾਸ ਜਤਾਇਆ, ਕਦੇ ਵੀ ਕਿੱਥੇ ਵੀ ਡਿਊਟੀ ਸਾਡੀ ਪਾਰਟੀ ਵੱਲੋਂ ਲੱਗੀ ਹੈ, ਚਾਹੇ ਅਸੀਂ ਕੋਈ ਦਿੱਲੀ ਪ੍ਰੋਟੈਸਟ ਹੋਵੇ, ਚਾਹੇ ਪੰਜਾਬ ਦਾ ਕੋਈ ਪ੍ਰੋਟੈਸਟ ਹੋਵੇ, ਸਾਡੀ ਕੋਈ ਮੀਟਿੰਗ ਹੋਵੇ, ਕੁਛ ਵੀ ਕਿੱਥੇ ਵੀ ਪਾਰਟੀ ਨੇ ਆਵਾਜ਼ ਦਿੱਤੀ ਹੈ, ਚਟਾਨ ਵਾਂਗ ਮੇਰੀਆਂ ਭੈਣਾਂ ਮੇਰੇ ਨਾਲ ਖੜ੍ਹਦੀਆਂ ਨੇ। ਮੈਂ ਕਦੇ ਵੀ ਕਿਸੇ ਨੂੰ ਕਦੀ ਵੀ ਪੇਡ ਜਾਂ ਕਿਵੇਂ ਕਹਿ ਕੇ ਜਾਂ ਲਾਲਚ ਆਪਦੀ ਭੈਣ ਨੂੰ ਨਹੀਂ ਲੈ ਕੇ ਗਈ। ਮੇਰਾ ਹੌਸਲਾ ਮੇਰੀਆਂ ਭੈਣਾਂ।
ਮੈਡਮ, ਜਦੋਂ ਦਾ ਪਟਿਆਲਾ ਖਾਲੀ ਹੋਇਆ, ਰਾਜਿਆਂ ਦਾ ਮਹਿਲ ਖਾਲੀ ਹੋਇਆ, ਉਸ ਤੋਂ ਬਾਅਦ ਕੋਈ ਕੈਪਟਨ ਬਾਰੇ ਬੋਲਦਾ ਵੀ ਨਹੀਂ, ਉਸ ਪਰਿਵਾਰ ਬਾਰੇ ਬੋਲਦਾ ਵੀ ਨਹੀਂ। ਹਾਲਾਂਕਿ Congress ਦੇ ਕਈ ਲੀਡਰ ਨੇ, ਉਹ ਬੋਲਣ ਤੋਂ ਝਿਜਕਦੇ ਨੇ, ਉਹ ਭਾਜਪਾ ਚਲੇ ਗਏ ਨੇ। ਕਿਤੇ ਡਰ ਤਾਂ ਨਹੀਂ ਪੈਦਾ ਹੋ ਗਿਆ ਮੈਡਮ, ਤੁਸੀਂ ਬੇਬਾਕੀ ਨਾਲ ਧਰਨਾ ਦਿੱਤਾ ਮਹਾਰਾਣੀ ਦੇ ਮਹਿਲ ਦੇ ਬਾਹਰ ਜਾ ਕੇ ਵੀ ਮੇਰੇ ਤੇ ਐਕਸ਼ਨ ਆਊਗਾ ਕੋਈ?
ਦੇਖੋ ਜੀ, ਮੈਂ ਆਜ਼ਾਦੀ ਘੁਲਾਟੀਆ ਪਰਿਵਾਰ ਦੀ ਧੀ ਹਾਂ। ਮੈਂ ਬਚਪਨ ਤੋਂ Congress 'ਚ ਆਪਦੇ ਪੁਰਖਿਆਂ ਨੂੰ ਕੰਮ ਕਰਦੇ ਦੇਖਿਆ ਅਤੇ Congress ਦੀ ਇਹ ਪਾਰਟੀ 'ਚ ਕੰਮ ਕਰਦੇ ਹੋਈ ਮੈਂ ਵੱਡੀ ਹੋਈ। ਸਹੁਰਾ ਪਰਿਵਾਰ ਵੀ ਕੱਟੜ ਕਾਂਗਰਸੀ ਪਰਿਵਾਰ ਹੈ। ਜਦੋਂ ਕੈਪਟਨ ਪਰਿਵਾਰ BJP 'ਚ ਗਏ ਨੇ ਤਾਂ ਬਹੁਤ ਸਾਰਿਆਂ ਨੇ ਮੈਨੂੰ ਕਿਹਾ ਕਿ ਗੁਰਸ਼ਰਨ ਵੀ ਮਹਾਰਾਣੀ ਸਾਹਿਬ ਦੇ ਨਾਲ ਜਾਊਗੀ, ਪਰ ਮੈਂ ਸਾਰਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਮੈਂ ਸਮਝਦੀ ਹਾਂ ਕਿ ਜਿਹੜੀ ਪਾਰਟੀ ਹੈ ਉਹ ਵੱਡੀ ਹੈ, ਲੀਡਰ ਕਦੀ ਵੱਡਾ ਨਹੀਂ, ਵਰਕਰਾਂ ਦੇ ਨਾਲ ਪਾਰਟੀ ਹੈ। ਮੈਂ ਹਮੇਸ਼ਾ ਇਹ ਗੱਲ ਕਰਦੀ ਹੁੰਦੀ ਹਾਂ। ਸੋ ਦੂਜੀ ਗੱਲ ਇਹ ਹੈ ਕਿ ਜਦੋਂ ਸਾਡੇ ਹੱਕਾਂ ਦੀ ਲੜਾਈ ਦੀ ਗੱਲ ਆਉਂਦੀ ਹੈ, ਦੇਖੋ ਹੱਕਾਂ ਲਈ ਲੜਨਾ ਇੱਕ ਬਹੁਤ ਜ਼ਰੂਰੀ ਗੱਲ ਹੈ। ਜੇ ਅਸੀਂ ਆਪਣੇ ਆਪ 'ਤੇ ਜੁਰਮ ਸਹਿਣਾ ਅਤੇ ਕੋਈ ਹਾਲਾਤ ਇਹੋ ਜਿਹੇ ਹੁੰਦੇ ਨੇ ਤਾਂ ਮੈਂ ਸਮਝਦੀ ਇੱਦੋਂ ਵੱਡਾ ਜੁਰਮ ਵੀ ਕੋਈ ਨਹੀਂ। ਆਪਦੇ ਹੱਕ ਲਈ ਲੜਾਈ ਲੜਨ ਲਈ ਮੈਂ ਕੈਪਟਨ ਸਾਹਿਬ ਦੇ ਘਰ ਦੇ ਬਾਹਰ ਧਰਨਾ ਦਿੱਤਾ ਸੀ, ਉਹ ਕਿਸਾਨਾਂ ਦੇ ਹੱਕ 'ਚ ਦਿੱਤਾ ਸੀ। ਮੈਂ ਮਹਾਰਾਣੀ ਸਾਹਿਬ ਦੇ ਨਾਲ 4 ਵਾਰ ਉਹ ਜਿੱਤੇ MP, ਇੱਕ ਵਾਰ ਹਾਰੇ, 5 ਵਾਰ ਲੜੇ, 25 ਸਾਲ ਤੋਂ ਉਹ ਪਟਿਆਲੇ ਵਾਲਿਆਂ ਨੇ ਉਹਨਾਂ ਨੂੰ MP ਬਣਾਇਆ, ਯੂਨੀਅਨ ਮਿਨਿਸਟਰ ਰਹੇ, ਵਿਦੇਸ਼ ਮੰਤਰੀ ਜਦੋਂ ਬਣੇ ਨੇ। ਸੋ ਇਹ ਜਿਹੜਾ ਸ਼ੰਭੂ ਬਾਰਡਰ ਹੈ ਪਟਿਆਲੇ ਦਾ ਹੀ, ਪਟਿਆਲੇ ਦੇ ਨਾਲ ਲੱਗਵਾਂ ਹੈ। ਤਿੰਨ ਜਿਹੜੇ ਹਲਕੇ ਨੇ MP ਦੇ, ਸਨੌਰ, ਘਨੌਰ ਅਤੇ ਰਾਜਪੁਰਾ, ਇੱਥੇ ਦੇ ਕਿਸਾਨ ਫੱਟੜ ਹੋਏ ਨੇ। 25 ਕਿਸਾਨ ਰਜਿੰਦਰਾ 'ਚ ਪਏ ਰਹੇ ਨੇ। ਰਾਤ ਨੂੰ ਅਸੀਂ ਰਾਜਾ ਵੜਿੰਗ ਜੀ ਨੇ ਮੈਨੂੰ ਵੀ ਕਿਹਾ ਕਿ ਆਪਾਂ ਰਾਜਪੁਰੇ ਕਿਸਾਨਾਂ ਦੀ ਖਬਰ ਲੈ ਕੇ ਆਉਣੀ। ਉੱਥੇ ਜੋ ਦੇਖਿਆ, ਮਾਝੇ ਦੇ ਬੜੇ ਕਿਸਾਨ ਬੁਰੀ ਤਰ੍ਹਾਂ ਫੱਟੜ ਹੋਏ ਪਏ ਸੀ, ਕੁਛ ਨੂੰ ਅੱਗੇ PGI ਜਾਂ 32 ਹਸਪੀਟਲ ਦੇ ਵਿੱਚ ਰੈਫਰ ਵੀ ਕੀਤਾ। ਸੋ ਮੈਂ ਕਹਿਣ ਗਈ ਸੀ ਕਿ ਤੁਸੀਂ ਬਾਹਰ ਨਿਕਲੋ, ਤੁਸੀਂ ਠੀਕ ਹੈ BJP party ਵਾਲਿਆਂ ਦੇ ਨਾਲ ਰਲ ਗਏ, ਬਲਕਿ ਤੁਸੀਂ ਪਟਿਆਲੇ ਵਾਲਿਆਂ ਦਾ ਪੰਜਾਬੀ ਹੋਣ ਦਾ ਸਬੂਤ ਦਿਓ, ਉਹਨਾਂ ਨੂੰ ਦੱਸੋ। ਜਾਖੜ ਸਾਹਿਬ ਵੀ ਸਾਡੀ ਪਾਰਟੀ ਦੇ ਪ੍ਰਧਾਨ ਨੇ, ਉਹ ਕਿਸਾਨ ਨੇ, ਕਿਸਾਨਾਂ ਦੇ ਤੁਸੀਂ ਹਿਤੈਸ਼ੀ ਕਹਾਉਂਦੇ ਸੀ, ਅੱਜ ਤੁਸੀਂ ਕਿੱਥੇ ਹੋ? ਸਾਡੀ ਭੈਣ Biba Jai Inder Kaur ਜੀ ਮਹਿਲਾ ਮੋਰਚਾ ਦੀ BJP ਦੀ ਪ੍ਰਧਾਨ ਹੈ, ਬਾਹਰ ਆਓ, ਲੋਕਾਂ ਦਾ ਹਾਲ ਪੁੱਛੋ।
ਪਰ ਮੈਡਮ, ਜਾਖੜ ਸਾਹਿਬ ਤਾਂ ਕਹਿ ਰਹੇ ਨੇ, ਮੈਂ ਦੱਸਣਾ ਮੈਂ MSP ਕਹਿੰਦੀ ਤੇ ਮੈਂ ਦਵਾਉਂਗਾ, ਕਹਿੰਦੇ ਜਾ ਕੇ, ਕਹਿੰਦੇ 23 ਦੀਆਂ ਫਸਲਾਂ ਤੁਸੀਂ ਮੰਗਦੇ, ਦੋ ਫਸਲਾਂ ਦੱਸੋ ਮੈਂ ਦਵਾ ਕੇ ਲਿਆਉਣਾ, ਕਹਿੰਦੇ MSP। ਉਹ ਵਿਧਾਨ ਸਭਾ 'ਚ ਵੀ ਘੇਰਦੇ ਹੋਏ ਨਜ਼ਰ ਆਏ ਸੀ ਮਾਨ ਸਾਹਿਬ ਨੂੰ ਜੀ।
ਮੇਰੀ ਗੱਲ ਸੁਣੋ, ਉਹ ਦੱਸਣ ਦੀ ਗੱਲ ਹੈ MSP ਦਵਾਓ? MSP ਸਾਡਾ ਅਧਿਕਾਰ ਹੈ, ਸਾਡਾ ਹੱਕ ਹੈ MSP ਲੈਣਾ। ਜਿਹੜਾ ਪੰਜਾਬ ਹੈ, ਕਿਸਾਨਾਂ ਦਾ ਸਾਰਾ ਇੱਥੇ ਸੂਬਾ ਖੇਤੀ ਪ੍ਰਧਾਨ ਸੂਬਾ ਹੈ ਨਾ, ਕਿਸਾਨਾਂ ਦਾ ਉੱਥੇ ਵਿਚਾਰੇ ਉੱਥੇ ਬਾਰਡਰਾਂ 'ਤੇ ਖਨੌਰੀ, ਸ਼ੰਭੂ ਕੀ ਹਾਲਾਤ ਹੋਏ ਨੇ। ਸਾਡਾ ਇੱਕ ਬੱਚਾ ਸ਼ੁਭਕਰਨ ਉਹ ਚਲਾ ਗਿਆ 21 ਸਾਲ ਦਾ। ਤੁਸੀਂ ਹੋਰ ਕਦੋਂ ਦਵਾਓਗੇ ਜਦੋਂ ਸਾਰੇ ਮਰ ਗਏ? ਮੈਂ ਇਹ ਪੁੱਛਣਾ ਚਾਹੁੰਦੀ ਹਾਂ ਇਹਨਾਂ ਨੂੰ, ਇਹ ਕਿਸਾਨ ਨੇ, ਡਟੇ ਹੋਏ ਨੇ, ਇਹ ਆਪਦੇ ਹੱਕ ਮਨਾਉਣ ਦੇ ਲਈ ਇਹ ਕਿਸੇ ਤੋਂ ਨਹੀਂ ਡਰਦੇ।
ਪਰ ਜਾਖੜ ਸਾਹਿਬ ਕਹਿੰਦੇ ਨੇ, ਮੈਂ ਤਾਂ ਆਪ ਕਹਿੰਦਾ ਵੀ ਨੌਜਵਾਨੀ ਨੂੰ ਨਾ ਖੇਡੋ, ਉਹਨਾਂ ਨੂੰ ਨਾ ਮਰਵਾਓ। ਤੁਸੀਂ ਦੱਸੋ ਦੋ ਫਸਲਾਂ ਤੁਸੀਂ ਕਹੋ ਵੀ ਅਸੀਂ ਇਹ ਬੀਜਾਂਗੇ, ਝੋਨੇ ਦਾ ਬਦਲ ਚਾਹੁੰਦੇ ਹੋ? ਕਹਿੰਦੇ ਮੈਂ ਦਵਾ ਕੇ ਲੈਣਾ, ਮੇਰੇ ਨਾਲ ਚੱਲੋ, ਮੈਂ ਕਿਸਾਨ ਦਾ ਪੋਤਾ। ਕਹਿੰਦੇ ਜੇ ਮੈਨੂੰ BJP ਛੱਡਣੀ ਪਵੇ, ਕੋਈ ਛੱਡਣਾ ਪਵੇ, ਮੈਂ ਛੱਡਣ ਨੂੰ ਤਿਆਰ ਹਾਂ ਜੀ।
ਨਹੀਂ, ਇਹ ਨਾਲ ਜਾਣ ਵਾਲੀ ਕਿਹੜੀ ਗੱਲ ਹੈ? ਤੁਸੀਂ ਗੱਲ ਕਰੋ, ਦਵਾਓ। ਹੁਣ ਕਦੋਂ ਦਵਾਓਗੇ? ਹੁਣ ਕੋਡ ਲੱਗ ਜਾਣਾ 2-4 ਦਿਨਾਂ 'ਚ। ਵਧੀਆ ਬਹਾਨਾ ਵੀ ਹੁਣ ਕੋਈ ਫੈਸਲਾ ਨਹੀਂ ਹੋ ਸਕਦਾ। ਪਹਿਲਾਂ ਇਸੇ ਕਰਕੇ ਤਾਂ ਪਹਿਲਾਂ ਇਹਨਾਂ ਨੇ ਪ੍ਰਧਾਨ ਮੰਤਰੀ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਕਿਹਾ ਸੀ ਕਿ ਅਸੀਂ ਕਾਲੇ ਕਾਨੂੰਨ ਵਾਪਸ ਲੈ ਲਏ, ਕੀ ਵਾਪਸ ਲਿਆ? ਸਾਲ ਬਾਅਦ ਵਿਚਾਰੇ 2021 ਦੀ ਗੱਲ ਹੈ ਇਹ, ਜਦੋਂ ਉਹ ਬੈਠੇ ਸੀ ਜਾ ਕੇ ਸਵਾ ਸਾਲ ਬੈਠੇ ਰਹੇ ਨੇ। ਤੇ ਫਿਰ ਜੇ ਵਾਪਸ ਲਏ ਹੁੰਦੇ ਤੇ ਅੱਜ ਉਹ ਵਿਚਾਰੇ ਫੇਰ ਬਾਰਡਰਾਂ ਤੇ ਕਿਉਂ ਮਰਨ ਲਈ ਜਾਂਦੇ? ਕਿੰਨੇ ਸਾਡੇ ਕਿਸਾਨ ਸ਼ਹੀਦ ਹੋ ਗਏ, 750 ਕਿਸਾਨ ਪਹਿਲਾਂ ਸ਼ਹੀਦ ਹੋ ਗਿਆ, ਜਿਹੜਾ ਪੂਰੇ ਹਿੰਦੁਸਤਾਨ ਨੂੰ ਅੰਨ ਪ੍ਰਦਾਨ ਕਰਦਾ ਹੈ। ਖੇਤੀ ਪ੍ਰਧਾਨ ਸੂਬਾ ਸਾਡਾ। ਇਹ ਦੱਸੇ ਤੋਂ ਥੋੜ੍ਹਾ MSP ਦਵਾਉਣੀ ਹੈ। ਤੇ ਆ ਬੀਬੀ ਵੀ ਸਾਡੀ ਕਹਿੰਦੀ ਸੀ, ਇੱਕ ਮੰਤਰੀ ਆਮ ਪਾਰਟੀ ਦੇ ਜਿਹੜੀ, ਕਿ ਮੈਂ 24 ਘੰਟੇ 'ਚ MSP ਦਵਾ ਦੂੰ। ਦਵਾਉਣ, ਲੋਕ ਤਾਂ ਚਾਹੁੰਦੇ ਨੇ MSP ਦਵਾਉਣ। ਪਰ ਜਿਹੜੇ ਹਾਲਾਤ ਹੋਏ ਨੇ ਨਾ ਪੰਜਾਬ ਦੇ, ਜੋ ਕਿਸਾਨਾਂ ਦੇ ਨਾਲ ਤਸ਼ੱਦਦ ਉੱਥੇ ਹੋਇਆ, ਕਿਵੇਂ ਪੈਲੇਟਸ ਇੱਧਰ ਸਿੱਟੇ ਗਏ, ਸਮਝ ਨਹੀਂ ਆਉਂਦੀ। ਇਹ ਸਭ ਰਲੇ ਹੋਏ ਨੇ, A ਤੇ B ਟੀਮਾਂ ਨੇ ਇਹਨਾਂ ਦੀਆਂ ਸਾਰੀਆਂ। ਔਰ BJP ਨੂੰ ਚਾਹੀਦਾ ਆ ਇਹ ਦੱਸੇ ਤੋਂ ਹੋਣੀ ਹੈ MSP। ਤੁਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਾਲੇ ਕਾਨੂੰਨ ਵਾਪਸ ਲੈ ਲਏ, ਉਹਦੇ 'ਚ MSP ਦਾ ਮੁੱਦਾ ਤੁਸੀਂ ਫਿਰ ਕਿਉਂ ਨਹੀਂ ਰੱਖਿਆ? ਕਿਉਂ ਵਿਚਾਰਿਆਂ ਨੂੰ ਦੁਬਾਰੇ ਬਾਰਡਰਾਂ 'ਚ ਇੰਨੀ ਠੰਡ 'ਚ ਬੈਠਣਾ ਪਿਆ?
ਸੋਹਣਾ ਤੁਸੀਂ ਕੈਪਟਨ ਪਰਿਵਾਰ ਦੇ ਬੜਾ ਨੇੜੇ ਰਹੇ ਹੋ ਜੀ, ਤੇ ਹੁਣ ਮਹਾਰਾਣੀ ਦਾ ਵੀ ਇੱਕ ਬਿਆਨ ਸਾਹਮਣੇ ਆ ਗਿਆ, ਕੈਪਟਨ ਸਾਹਿਬ ਦਾ ਬਿਆਨ ਸਾਹਮਣੇ ਆਇਆ ਵੀ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ ਭਾਜਪਾ ਦਾ, ਤਾਂ ਜੋ ਮਜ਼ਬੂਤੀ ਮਿਲ ਸਕੇ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਐਡਾ ਵੱਡਾ ਪਰਿਵਾਰ ਜਿਹਨੇ ਰਾਜ ਕੀਤਾ ਹੋਵੇ ਪੰਜਾਬ ਦੇ ਉੱਤੇ, ਅੱਜ ਕੀ ਲੋੜ ਪੈ ਗਈ ਵੀ ਆਪਾਂ ਗੱਠਜੋੜ ਨੂੰ ਲੈ ਕੇ ਅਕਾਲੀ ਦਲ ਨਾਲ ਤਿਆਰ ਹੋ ਗਏ, ਜਿੱਥੇ ਆਪਾਂ ਇੰਨੇ ਇਲਜ਼ਾਮ ਲਗਾਉਂਦੇ ਸੀ, ਬੇਅਦਬੀ ਦੇ ਇਲਜ਼ਾਮ ਲੱਗਦੇ ਸੀ ਉਹਨਾਂ ਤੇ ਜੀ?
ਮੈਂ ਤਾਂ ਇੱਥੇ ਕਹੂੰਗੀ ਕਿ ਕੈਪਟਨ ਸਾਹਿਬ ਦੀ ਮੈਨੂੰ ਲੱਗਦਾ ਸੱਤਵੀਂ ਪਾਰਟੀ ਹੈ ਇਹ। ਕਦੇ ਅਕਾਲੀ ਦਲ, ਕਦੇ ਕਾਂਗਰਸ, ਕਦੇ ਕਾਬਲ ਅਕਾਲੀ ਦਲ, ਫਿਰ PLC, ਹੁਣ BJP, ਹੁਣ ਇਹ ਅਕਾਲੀਆਂ ਨਾਲ ਫਿਰ ਰਲਣ ਜਾ ਰਹੇ ਨੇ। ਕੀ ਕਹਿਣਾ ਮੈਂ ਇਹਨਾਂ ਬਾਰੇ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਸਭ ਲੋਕ ਸਮਝਦਾਰ ਨੇ। ਇਕੱਲੇ ਲੜਨ, ਇਕੱਠੇ ਲੜਨ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਆਉਣ ਵਾਲੀ ਲੋਕ ਸਭਾ ਦਾ ਇਲੈਕਸ਼ਨ ਹੈ, ਕਾਂਗਰਸ ਸ਼ਾਨਦਾਰ ਜਿੱਤ ਪ੍ਰਾਪਤ ਕਰੂਗੀ, ਸਾਰੀਆਂ ਸੀਟਾਂ ਕਾਂਗਰਸ ਜਿੱਤੂਗੀ। ਲੋਕ ਤਿਆਰ ਬੈਠੇ ਨੇ ਕਾਂਗਰਸ ਨੂੰ ਲੈ ਕੇ ਆਉਣ ਲਈ।
ਸੋ ਮੇਰਾ ਆਖਰੀ ਸਵਾਲ ਹੈ ਮੈਡਮ ਤੁਹਾਨੂੰ, Gursharan Kaur Randhawa ਬੜਾ ਵੱਡਾ ਨਾਮ ਹੈ ਜੀ, ਹਨਾ ਮੈਡਮ? ਜੇ ਲੱਗਦਾ ਸੀਟ ਨਹੀਂ ਦਿੰਦੇ, ਪਾਰਟੀ ਛੱਡਣਗੇ ਮੈਡਮ ਫਿਰ ਜੀ, ਵੀ ਮੈਂ ਪਾਰਟੀ ਛੱਡ ਕੇ ਮੈਂ ਚੱਲੀ ਭਾਈ, ਤੁਸੀਂ ਮੇਰੇ ਨਾਲ ਧੱਕਾ ਹਮੇਸ਼ਾ ਕਰਦੇ ਹੋ ਜੀ?
ਨਹੀਂ ਜੀ, ਜੇ ਪਾਰਟੀ ਛੱਡਣੀ ਹੁੰਦੀ, ਮੇਰੀ ਚਾਰ ਵਾਰ ਮੇਰਾ ਪੇਸ਼ੈਂਸ ਦੇਖੋ, ਚਾਰ ਵਾਰ ਮੇਰਾ ਜਿਹੜਾ ਟਿਕਟ ਹੈ ਉਹ ਕੱਟ ਗਿਆ, ਮੈਂ ਨਹੀਂ ਪਾਰਟੀ ਛੱਡੀ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਦਾਦਾ ਜੀ, ਮੈਂ ਦੇਖਿਆ ਕਿ ਉਹ ਤਿਰੰਗੇ 'ਚ ਲਿਪਟ ਕੇ ਗਏ ਨੇ। ਮੇਰੇ ਫਾਦਰ ਸਾਹਿਬ, ਅੱਜ ਉਹਨਾਂ ਦੀ ਡੈਥ ਐਨੀਵਰਸਰੀ ਹੈ, ਅੱਜ ਉਹਨਾਂ ਨੂੰ ਗਿਆਂ ਨੂੰ 15 ਸਾਲ ਹੋ ਗਏ, ਪਰ ਸਾਡਾ ਜਿਹੜਾ ਪਰਿਵਾਰ ਹੈ, ਅੱਜ ਵੀ ਅਸੀਂ ਸਾਰੇ ਉਹ ਜਿਹੜਾ ਤਿਰੰਗਾ ਹੈ ਨਾ, ਅੱਜ ਵੀ ਸਾਡੇ ਘਰ 'ਤੇ ਉਵੇਂ ਝੂਲ ਰਿਹਾ। ਤੁਸੀਂ ਦੇਖਿਆ ਹੀ ਹੈ, ਮੇਰੇ ਘਰ ਦੇ ਬਾਹਰ ਵੀ ਝੰਡੇ ਵਾਲਾ ਘਰ ਲੋਕਾਂ ਨੇ ਆਪਣੇ ਆਪ ਨਾਂ ਰੱਖਿਆ। ਮੇਰੇ ਤਿੰਨ ਗੇਟ ਹੈ, ਤਿੰਨਾਂ 'ਤੇ ਮੇਰੇ ਝੰਡੇ ਲੱਗੇ ਹੋਏ ਨੇ ਕਾਂਗਰਸ ਦੇ। ਮੈਨੂੰ ਇੰਨਾ ਪਿਆਰ ਹੈ, ਮੈਂ ਪਾਰਟੀ ਛੱਡਣ ਦੀ ਕੋਈ ਉਹ ਨਹੀਂ, ਪਰ ਮੈਂ ਆਪਦੀ ਪਾਰਟੀ 'ਤੇ ਮੈਨੂੰ ਪੂਰਨ ਵਿਸ਼ਵਾਸ ਹੈ, ਭਰੋਸਾ ਹੈ ਕਿ ਮੇਰੀ ਮਿਹਨਤ ਨੂੰ ਦੇਖਦੇ ਹੋਏ ਇਸ ਵਾਰ ਜਿਹੜਾ ਹੈ ਮੈਨੂੰ ਜ਼ਰੂਰ ਦੇਖਿਆ ਜਾਊਗਾ ਕਿ ਜੋ ਮੇਰਾ ਹੱਕ ਬਣਦਾ ਮੈਨੂੰ ਦਿੱਤਾ ਜਾਊਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਦਿਲ ਦੀ ਇੱਛਾ ਹੈ ਕਿ ਮੈਂ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਨਾ ਦੇਖਣਾ। ਮੇਰੀ ਦਿਲ ਦੀ ਖੁਆਇਸ਼ ਹੈ, ਸਾਡੇ ਪਰਿਵਾਰ ਦੀ ਖੁਆਇਸ਼ ਹੈ ਕਿ ਰਾਹੁਲ ਗਾਂਧੀ ਜੀ ਸਾਡੇ ਦੇਸ਼ ਦੇ ਆਉਣ ਵਾਲੇ ਪ੍ਰਧਾਨ ਮੰਤਰੀ ਹੋਣ। Thank you.
ਸੋ ਇਹ ਸਨ ਸਾਡੇ ਨਾਲ ਕਾਂਗਰਸ ਦੇ ਪੰਜਾਬ ਦੇ ਮਹਿਲਾ ਵਿੰਗ ਦੇ ਪ੍ਰਧਾਨ Gursharan Kaur Randhawa, ਜਿਨ੍ਹਾਂ ਨਾਲ ਸਾਡੇ ਨਾਲ ਬੇਬਾਕੀ ਨਾਲ ਗੱਲ ਕੀਤੀ ਹੈ, ਕੋਈ ਮੁੱਦਿਆਂ ਦੀ ਗੱਲ ਕੀਤੀ ਹੈ। ਹਾਲਾਂਕਿ ਮੈਡਮ ਕਹਿੰਦੇ ਨੇ ਵੀ ਮੇਰਾ ਵੀ ਹੱਕਦਾਰ ਬਣਦਾ ਪਟਿਆਲੇ ਜ਼ਿਲ੍ਹੇ ਤੋਂ, ਮੈਂ ਲੜਾਂ ਤੇ ਜਿੱਤਾਂ। ਸੋ ਅਜਿਹੀ ਸ਼ਖਸੀਅਤ ਲੈ ਕੇ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।